ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡਾ ਸਵਾਗਤ ਹੈ YouTube channel P B ਉਨੱਤੀ Live ਵਿੱਚ। ਅੱਜ ਦੀ ਬਾਜੀ ਪਿੰਡ ਬੁੱਘੀਪੁਰਾ ਮੋਗਾ, ਸੋਲਾਂ ਜੂਨ ਦੋ ਹਜ਼ਾਰ ਚੌਵੀ, ਦਿਨ ਐਤਵਾਰ ਦੀ। ਇਹ ਦੂਸਰਾ ਸ਼ਾਨਦਾਰ ਕਬੂਤਰਬਾਜੀ ਮੁਕਾਬਲਾ ਜਿਹੜਾ ਕਰਾਇਆ ਜਾ ਰਿਹਾ ਹੈਗਾ ਤੇ ਐਂਟਰੀਆਂ ਇਸ ਸਮੇਂ ਚੱਲੀ ਜਾਂਦੀਆਂ ਜੀ। ਆਪਦੇ ਆਪਦੇ ਕਬੂ ਕਬੂਤਰ ਜਿਹੜੇ ਐਂਟਰ ਕਰਾਈ ਜਾਂਦੇ ਆ ਜੀ, ਨਾਮ ਲਿਖਵਾਈ ਜਾਂਦੇ ਆ। ਤੇ ਅੱਜ ਬਾਈਆਂ ਨੇ ਜਿਹੜਾ ਬਾਕੀ ਚਾਹ ਪਾਣੀ ਦਾ ਪ੍ਰਬੰਧ ਵੀ ਬਹੁਤ ਵਧੀਆ ਕੀਤਾ ਗਾ, ਪਕੌੜੇ ਨਾਲ ਆਈ, ਚਾਹ ਪਾਣੀ ਪੂਰਾ ਵਧੀਆ ਪ੍ਰਬੰਧ ਆ। ਤੇ ਇਸ ਦੇ ਨਾਲ ਹੀ ਜਿਹੜੇ ਐਂਟਰੀਆਂ ਹੋ ਗਈਆਂ ਤੇ ਤਕਰੀਬਨ ਕਬੂਤਰਾਂ ਨੂੰ ਸਾਰੇ ਕਬੂਤਰਬਾਜ਼ ਤੇ ਪਾਣੀ ਦੇਣ ਲੱਗ ਗਏ ਆ ਜੀ। ਬਸ ਥੋੜ੍ਹੇ ਸਮੇਂ ਵਿੱਚ ਹੀ ਜਿਹੜੇ ਓਲੇ ਲੱਗ ਜਾਣੇ ਆ। ਪਾਣੀ ਤੋਂ ਬਾਅਦ ਜੀ ਫਿਰ ਨਾਲ ਦੀ ਨਾਲ ਸਟੈਂਪਾਂ ਲਾਈਆਂ ਜਾਣਗੀਆਂ ਤੇ ਫਿਰ ਓਲੇ ਦਿੱਤੇ ਜਾਣਗੇ। ਅੱਜ ਦੀ ਬਾਜੀ ਵਿੱਚ ਗੱਲ ਕਰੀਏ ਤਾਂ ਟੋਟਲ ਜਿਹੜੇ ਆ ਜੀ ਇਕਾਨਵੇਂ ਕਬੂਤਰ ਆ ਜੀ, ਟੋਟਲ ਇਕਾਨਵੇਂ ਕਬੂਤਰ ਉੱਡਣਗੇ, ਟੋਟਲ ਇਕਾਨਵੇਂ। ਤੇ ਓਲੇ ਲੱਗਣੇ ਜਿਹੜੇ ਬਸ ਹੀ ਸਟਾਰਟ ਹੋ ਗਏ ਨੇ। ਤੇ ਅੱਜ ਦੀ ਆਪਾਂ ਕਬੂਤਰਬਾਜੀ ਦੀ ਐਂਟਰੀ ਫੀਸ ਦੀ ਗੱਲ ਕਰੀਏ ਤਾਂ ਐਂਟਰੀ ਫੀਸ ਜਿਹੜੀ ਇੱਕੀ ਸੌ ਰੁਪਈਆ ਜੀ, ਇੱਕੀ ਸੌ ਰੁਪਈਆ ਐਂਟਰੀ ਫੀਸ ਹੈ ਜੀ। ਤੇ ਇਨਾਮਾਂ ਦੀ ਗੱਲ ਕਰੀਏ ਤਾਂ ਆਪਾਂ ਇੱਥੇ ਪਹਿਲਾ ਇਨਾਮ ਜਿਹੜਾ ਵੀਹ ਹਜ਼ਾਰ ਆ, ਪਹਿਲਾ ਇਨਾਮ ਪਲੱਸ ਕੱਪ ਆ ਜੀ। ਤੇ ਦੂਸਰਾ ਇਨਾਮ ਪੰਦਰਾਂ ਹਜ਼ਾਰ ਪਲੱਸ ਕੱਪ ਆ, ਤੀਸਰਾ ਇਨਾਮ ਦਸ ਹਜ਼ਾਰ ਪਲੱਸ ਕੱਪ ਆ ਜੀ। ਤੇ ਚੌਥਾ ਇਨਾਮ ਆ ਜਿਹੜਾ ਜੀ ਉਹ ਪੰਜ ਹਜ਼ਾਰ ਪਲੱਸ ਕੱਪ ਆ, ਚੌਥਾ ਇਨਾਮ ਪੰਜ ਹਜ਼ਾਰ ਪਲੱਸ ਕੱਪ ਆ। ਤੇ ਪੰਜਵਾਂ ਇਨਾਮ ਜਿਹੜਾ ਜੀ ਪੱਚੀ ਸੌ ਪਲੱਸ ਕੱਪ ਆ ਜੀ।